ਸੂਬੇ ਦੇ ਵਿੱਚ ਅੱਜ ਪੰਚ ਓਥ ਸਮਾਗਮ ਰੱਖਿਆ ਗਿਆ ਸੀਗਾ, ਜਿੱਥੇ ਜਲੰਧਰ ਦੇ ਜੰਡਿਆਲੇ ਪਿੰਡ ਦੇ ਵਿੱਚ ਚੁਰੰਜਾ ਸੌ ਤਰਤਾਲੀ ਪੰਚਾਂ ਨੂੰ ਸਹੁੰ ਚੁਕਾਈ ਗਈ। ਸਾਡੇ ਨਾਲ Mohinder Bhagat ਜੀ ਨਾਲ ਹੈਗੇ ਨੇ, ਕੈਬਨਿਟ ਮੰਤਰੀ। ਮੰਤਰੀ ਸਾਹਿਬ, ਉਸ ਉਸ ਸਮਾਗਮ ਦੇ ਵਿੱਚ ਚੁਰੰਜਾ ਸੌ ਚੌਂਤੀ ਪੰਚਾਂ ਨੂੰ ਸਹੁੰ ਚੁਕਾਈ ਗਈ ਹੈ, ਨਾਲ ਦੀ ਨਾਲ ਤੁਹਾਡੇ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਕਿਸ ਤਰੀਕੇ ਨਾਲ ਪੰਚਾਇਤ ਜਿਹੜੀ ਹੈਗੀ ਆ ਪਿੰਡਾਂ ਦੀ ਉਹ ਚਲਾਈ ਜਾਣੀ ਹੈ।
ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਯੋਗ ਅਗਵਾਈ ਹੇਠ ਕੁਝ ਦਿਨ ਪਹਿਲੇ ਸਾਰੇ ਪੰਜਾਬ ਵਿੱਚ ਸਰਪੰਚਾਂ ਔਰ ਪੰਚਾਂ ਦੇ ਇਲੈਕਸ਼ਨ ਹੋਏ ਔਰ ਇਸ ਵਾਰ ਬਹੁਤ ਖੁਸ਼ੀ ਦੀ ਗੱਲ ਹੈ ਕਿ ਬਹੁਤ ਸਾਰੇ ਸਰਪੰਚ ਔਰ ਮੈਂਬਰ ਪੰਚਾਇਤ ਯੂਨਾਨੀਮਸਲੀ ਸਰਬਸੰਮਤੀ ਦੇ ਨਾਲ ਬਣੇ ਔਰ ਅੱਜ ਜੋ ਪੰਜ ਹਜ਼ਾਰ ਤੋਂ ਜ਼ਿਆਦਾ ਮੈਂਬਰ ਪੰਚਾਇਤਾਂ ਨੂੰ ਜ਼ਿਲ੍ਹਾ ਜਲੰਧਰ ਵੱਲੋਂ ਜੋ ਸਹੁੰ ਚੁੱਕ ਸਮਾਰੋਹ ਹੋਇਆ, ਉਹਦੇ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਜੋ ਮੇਰੇ ਜ਼ਿੰਮੇ ਡਿਊਟੀ ਲਗਾਈ ਸੀ, ਅੱਜ ਮੈਂ ਉਹਨਾਂ ਨੂੰ ਮੈਂਬਰ ਪੰਚਾਇਤਾਂ ਨੂੰ ਸਹੁੰ ਚੁਕਾਈ ਹੈ ਔਰ ਨਾਲ ਹੀ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਪੰਜਾਬ ਜੋ ਇੱਕ ਪਿੰਡ ਦਾ ਜੋ ਸਰਪੰਚ ਹੁੰਦਾ ਹੈ, ਉਹ ਪਿੰਡ ਦਾ ਇੱਕ ਕੇਅਰ ਟੇਕਰ ਹੁੰਦਾ ਹੈ, ਵਾਲੀ ਵਾਰਸ ਹੁੰਦਾ ਹੈ, ਉਹਦਾ ਫਰਜ਼ ਬਣਦਾ ਹੈ ਟੂ ਲੁੱਕ ਆਫਟਰ ਦਾ ਜਿੰਨੇ ਪਿੰਡ ਦੇ ਲੋਕੀ ਨੇ ਉਹਨਾਂ ਨੂੰ ਲੁੱਕ ਆਫਟਰ ਕਰਨਾ। ਸੋ ਸਾਰੇ ਮੈਂਬਰ ਪੰਚਾਇਤ ਉਹਨਾਂ ਦੇ ਸਹਿਯੋਗੀ ਬਣ ਕੇ ਅੱਜ ਉਹਨਾਂ ਨਾਲ ਅੱਜ ਹੁਣ ਸ਼ੁਰੂਆਤ ਹੋਈ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ ਪੰਜਾਬ ਸਰਕਾਰ ਵੱਲੋਂ ਸਾਰੇ ਹੀ ਪਿੰਡਾਂ ਨੂੰ ਬਹੁਤ ਸਾਰੀਆਂ ਗ੍ਰਾਂਟਾਂ ਮਿਲਣਗੀਆਂ ਤਾਂ ਕਿ ਉਹ ਪਿੰਡਾਂ ਦਾ ਵਿਕਾਸ ਕਰਾ ਸਕਣ। ਸੋ ਮੈਂ ਸਾਰੇ ਹੀ ਸਰਪੰਚਾਂ ਨੂੰ ਔਰ ਮੈਂਬਰ ਪੰਚਾਇਤਾਂ ਨੂੰ ਬੇਨਤੀ ਕੀਤੀ ਹੈ ਕਿ ਅਸੀਂ ਭਾਈਚਾਰੇ ਦੇ ਨਾਲ ਅਸੀਂ ਸਾਰੇ ਪੰਜਾਬ ਪਿੰਡ ਦੇ ਇਕੱਠੇ ਇੱਕ ਕੇਅਰ ਟੇਕਰ ਹਾਂ। ਅਸੀਂ ਕਿਸੇ ਪਾਰਟੀ ਦੇ ਨਾ ਹੋ ਕੇ ਸਾਰੇ ਪਿੰਡ ਦੇ ਕੇਅਰ ਟੇਕਰ ਸਰਪੰਚ ਔਰ ਮੈਂਬਰ ਪੰਚਾਇਤ ਬਣਨਾ ਹੈ ਔਰ ਸਾਰੇ ਪਿੰਡਾਂ ਦਾ ਜੋ ਹੈ ਇੰਡੀਵਿਜੂਅਲ ਵਿਕਾਸ ਕਰਾਉਣਾ ਹੈ। ਸੋ ਮੈਨੂੰ ਪੂਰਾ ਯਕੀਨ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਪਿੰਡਾਂ ਦਾ ਬਹੁਤ ਵਿਕਾਸ ਹੋਏਗਾ ਔਰ ਇੱਕ ਪੰਜਾਬ ਦੇ ਵਿੱਚ ਪਹਿਲੇ ਵਾਂਗ ਜੋ ਰੰਗਲਾ ਪੰਜਾਬ ਹੈ ਉਹ ਦੇਖਣ ਨੂੰ ਮਿਲੇਗਾ ਔਰ ਸਾਂਝੀਵਾਲਤਾ ਔਰ ਪੰਜਾਬੀਅਤ ਦਾ ਜੋ ਹੈ ਸਾਡੀ ਸੋਚ ਹੈ, ਸਾਰੇ ਪਿੰਡਾਂ 'ਚ ਦੇਖਣ ਨੂੰ ਮਿਲੇਗੀ।
ਅਹ ਧੰਨਵਾਦ ਗੱਲਬਾਤ ਕਰਨ ਲਈ। ਸਾਡੇ ਨਾਲ ਕੁਝ ਸਰਪੰਚ ਵੀ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਅ, ਉਹਨਾਂ ਦੇ ਕੀ ਕਹਿਣਾ ਕਿ ਜਿਹੜੀ ਅੱਜ ਸਹੁੰ ਚੁਕਾਈ ਗਈ ਹੈ ਪਿੰਡ ਦੇ ਕੰਮਾਂ ਨੂੰ ਲੈ ਕੇ, ਹੋਰ ਜਿਹੜੇ ਕਾਰਜ ਕਰੇ ਜਾਣੇ ਨੇ ਪਿੰਡਾਂ ਦੇ ਉਹਨਾਂ ਨੂੰ ਲੈ ਕੇ ਉਹਨਾਂ ਦਾ ਕੀ ਕਹਿਣਾ ਹੈਗਾ। ਸਾਡੇ ਨਾਲ ਪਿੰਡ ਦੇ ਸਰਪੰਚ, ਦਿਆਲਪੁਰ ਦੇ ਸਰਪੰਚ ਹੈਗੇ ਨੇ ਅ, ਰਾਜਾ ਜੀ, ਗੱਲਬਾਤ ਕਰਦੇ ਆ। ਅ, ਸਰਪੰਚ ਸਾਡੇ ਨਾਲ ਹੈਗੇ ਨੇ, ਗੱਲਬਾਤ ਕਰਦੇ ਆ। ਸਰਪੰਚ ਸਾਹਿਬ, ਅੱਜ ਤੁਸੀਂ ਸਹੁੰ ਕੁਝ ਦਿਨ ਪਹਿਲਾਂ ਚੱਕ ਲਈ ਸੀਗੀ, ਸਾਹਿਬ ਸਾਹਿਬ ਦੀ ਨਾਲ ਤੁਸੀਂ ਉੱਥੇ ਦੇ ਪੰਚ ਸਰਪੰਚ ਬਣੇ ਹੋ ਤੇ ਹੁਣ ਪੰਚ ਤੁਹਾਡੇ ਨਾਲ ਪੂਰੀ ਪੂਰੀ ਟੀਮ ਤਿਆਰ ਹੋ ਗਈ ਆ, ਤੇ ਕਿਸ ਤਰ੍ਹਾਂ ਦੇ ਕੰਮ ਰਹਿਣਗੇ ਦਿਆਲਪੁਰ ਦੇ ਜਾਂ ਹੋਰ ਪਿੰਡਾਂ ਦੀ ਗੱਲ ਕਰਾਂ, ਕਿਸ ਤਰ੍ਹਾਂ ਦੇ ਕੰਮ ਰਹਿਣਗੇ ਜਿਹੜੇ ਰਹਿੰਦੇ ਨੇ, ਪਿਛਲੀ ਟਰਮ 'ਚ ਨਹੀਂ ਹੋਏ, ਹੁਣ ਜਿਹੜੇ ਕਰੇ ਕੀਤੇ ਜਾਣੇ ਨੇ?
ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਧੰਨ ਧੰਨ ਸਤਿਗੁਰੂ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਕਿਰਪਾ ਨਾਲ ਇਹ ਸਾਡੀ ਜਿਹੜੀ ਪੰਚਾਇਤ ਦੀ ਇਹ ਸਰਬਸੰਮਤੀ ਨਾਲ ਚੋਣ ਹੋਈ ਆ ਤੇ ਸਰਪੰਚਾਂ ਦਾ ਤਾਂ ਪਹਿਲੋਂ ਅੱਠ ਤਰੀਕ ਨੂੰ ਜਿਹੜਾ ਸਹੁੰ ਚੁੱਕ ਸਮਾਗਮ ਹੋ ਚੁੱਕਿਆ ਤੇ ਅੱਜ ਜਿਹੜਾ ਪੰਚਾਂ ਦਾ ਜਿਹੜਾ ਸਹੁੰ ਚੁੱਕ ਸਮਾਗਮ ਸੀ, ਉਹ ਇੱਥੇ ਹੁਣ ਸੰਪੰਨ ਹੋਇਆ। ਔਰ ਜਿਹੜਾ ਤੁਸੀਂ ਗੱਲ ਕੀਤੀ ਆ ਕਿ ਜਿਹੜੇ ਹੁਣ ਅਗਲੇ ਜਿਹੜੇ ਕੰਮ ਜਿਹੜੇ ਰਹਿ ਗਏ ਪਿੰਡ ਦੇ ਕਰਨ ਵਾਲੇ, ਕਿਉਂਕਿ ਪਹਿਲਾਂ ਤੁਸੀਂ ਮੇਰੇ ਪਿੰਡ 'ਚ ਵਿਜ਼ਿਟ ਕਰ ਚੁੱਕੇ ਹੋ, ਤੁਹਾਡੀ ਟੀਮ ਗਈ ਉੱਥੇ, ਤਾਂ ਤੁਸੀਂ ਦੇਖਿਆ ਵੀ ਸਾਡਾ ਕਿਸ ਤਰ੍ਹਾਂ ਦੀ ਜਿਹੜੀ ਡਿਵੈਲਪਮੈਂਟ ਹੋਈ ਹੈ।
ਹਾਂਜੀ।
ਔਰ ਉਸ ਤੋਂ ਅਗਲੇ ਜਿਹੜੇ ਹੁਣ ਸਾਡੇ ਵੱਡੇ ਜਿਹੜੇ ਪ੍ਰੋਜੈਕਟ ਹੈਗੇ ਸਭ ਲਾ ਲਓ, ਜਿਵੇਂ ਸਟੇਡੀਅਮ ਹੈਗਾ, ਮੁਹੱਲਾ ਕਲੀਨਿਕ ਹੈਗੀ ਆ, ਸਾਡਾ ਅ, ਆਪਣੇ ਵਾਟਰ ਟ੍ਰੀਟਮੈਂਟ ਪਲਾਂਟ ਹੈਗਾ, ਇਹ ਸਾਡੇ ਵੱਡੇ ਜਿਹੜੇ ਪ੍ਰੋਜੈਕਟ ਹੁਣ ਸਾਡੇ ਅਗਲੇ ਪੰਜਾਂ ਸਾਲਾਂ ਵਿੱਚ ਉਹ ਅਸੀਂ ਅਸੀਂ ਕੰਪਲੀਟ ਕਰਾਂਗੇ। ਸੋ ਮੈਂ ਆਸ ਕਰਦਾ ਕਿ ਜਿਸ ਤਰ੍ਹਾਂ ਸਾਡਾ ਸ- ਪੰਜਾਬ ਸਰਕਾਰ ਨੇ ਔਰ ਸਾਡੇ ਐਨ ਆਰ ਵੀਰਾਂ ਨੇ, ਨਗਰ ਨੇ ਪਹਿਲਾਂ ਸਾਡਾ ਸਹਿਯੋਗ ਦਿੱਤਾ, ਕਿਉਂਕਿ ਇਹਨਾਂ ਦੇ ਸਹਿਯੋਗ ਨਾਲ ਦੇਖੋ ਜਿਹੜੀ ਸਾਡੀ ਦਸ ਮਿੰਟ ਦੇ ਵਿੱਚ, ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਸਾਡੀ ਜਿਹੜੀ ਸਰਬਸੰਮਤੀ ਹੋ ਗਈ ਸਾਰੀ ਪੰਚਾਇਤ ਦੀ। ਤੇ ਆਸ ਕਰਦੇ ਹਾਂ ਕਿ ਹੁਣ ਵੀ ਜਿਹੜਾ ਸਾਨੂੰ ਜਿਹੜਾ ਨਗਰ ਵੱਲੋਂ, ਐਨ ਆਰ ਆਈ ਵੱਲੋਂ ਉਸੇ ਤਰ੍ਹਾਂ ਸਹਿਯੋਗ ਮਿਲੂਗਾ ਔਰ ਆਪਣੇ ਸਾਡੇ ਪੰਜਾਬ ਸਰਕਾਰ ਵੱਲੋਂ, ਸਾਡੇ ਕੈਬਨਿਟ ਅ, ਸਾਬਕਾ ਕੈਬਨਿਟ ਮੰਤਰੀ ਸਰਦਾਰ ਬਲਕਾਰ ਸਿੰਘ ਜੀ ਹੁਣਾਂ ਵੱਲੋਂ ਸਾਨੂੰ ਬ- ਹਮੇਸ਼ਾ ਬੜਾ ਵੱਡਾ ਸਹਿਯੋਗ ਮਿਲਦਾ ਰਿਹਾ ਤੇ ਹੁਣ ਵੀ ਉਹਨਾਂ ਤੋਂ ਸਹਿਯੋਗ ਅਸੀਂ ਇਸੇ ਤਰ੍ਹਾਂ ਦੀ ਉਮੀਦ ਰੱਖਦੇ ਹਾਂ। ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਭਗਵੰਤ ਸਿੰਘ ਮਾਨ ਜੀ, ਉਹਨਾਂ ਨੇ ਹੁਣ ਕਿਹਾ ਸੀ ਕਿ ਵੀ ਜਿਹੜੀਆਂ ਸਰਬਸੰਮਤੀ ਨਾਲ ਪੰਚਾਇਤਾਂ ਜਿਹੜੀਆਂ ਚੋਣ ਹੋਣਗੀਆਂ, ਉਹਨਾਂ ਨੂੰ ਪੰਜ ਲੱਖ ਰੁਪਈਆ ਤੇ ਹੋਰ ਜਿਹੜਾ ਮੁਹੱਲਾ ਕਲੀਨਿਕ, ਸਟੇਡੀਅਮ ਵਗੈਰਾ ਜਿਹੜਾ ਅਸੀਂ ਉਹ ਪ੍ਰੋਜੈਕਟ ਨਾਲ ਦੇਵਾਂਗੇ। ਤੇ ਅਸੀਂ ਉਹਨਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜਾ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਅਸੀਂ ਉਹਨਾਂ ਦਾ ਜਿਹੜਾ ਅਹ, ਮ- ਉਹਨਾਂ ਨੇ ਸੰਗਤਾਂ ਨੂੰ, ਜਿਹੜਾ ਪੰਜਾਬ ਦੇ ਲੋਕਾਂ ਨੂੰ ਇੱਕ ਅਪੀਲ ਕੀਤੀ ਸੀ, ਉਹ ਅਸੀਂ ਉਹਨਾਂ ਦੀ ਜਿਹੜੀ ਆ ਉਹ ਅਸੀਂ ਪੂਰੀ ਕੀਤੀ ਉਹਨਾਂ ਦੀ ਜਿਹੜਾ ਉਹਨਾਂ ਨੇ ਅਨਾਉਂਸਮੈਂਟ ਕੀਤੀ ਸੀ। ਤੇ ਉਹ ਅਸੀਂ ਉਹਨਾਂ ਤੋਂ ਹੁਣ ਆਸ ਕਰਦੇ ਵੀ ਜਲਦ ਤੋਂ ਜਲਦ ਉਹ ਆਪਣੀ ਇਸ ਕਮਿਟਮੈਂਟ ਨੂੰ ਜਿਹੜਾ ਪੂਰਾ ਕਰਨ, ਤਾਂ ਕਿ ਜਿਹੜਾ ਪਿੰਡਾਂ ਦੇ ਵਿੱਚ ਜਿਹੜੀਆਂ ਡਿਵੈਲਪਮੈਂਟ ਜਿਹੜੀਆਂ ਰਹਿ ਗਈਆਂ, ਉਹਨਾਂ ਨੂੰ ਬਹੁਤ ਜਲਦ ਤੋਂ ਜਲਦ ਜਿਹੜਾ ਜਿਹੜੇ ਜੋ ਜੋ ਵੀ ਪਿੰਡਾਂ ਦੇ ਵਿੱਚ ਸਹੂਲਤਾਂ ਜਿਹੜੇ ਜਿਹੜੇ ਪਿੰਡ ਦੇ ਚਾਹੀਦੀਆਂ, ਉਹ ਪੂਰੀਆਂ ਕੀਤੀਆਂ ਜਾ ਸਕਣ।
ਅਸੀਂ ਇੱਕ ਚੀਜ਼ ਮੈਂ ਜਾਣਨੀ ਚਾਹੁੰਦਾ, ਜਿੱਦਾਂ ਦਿਆਲਪੁਰ ਆਪਣੇ ਆਪ ਦੇ ਵਿੱਚ ਇੱਕ ਅ, ਅੱਛੀ ਦਿੱਖ ਦਿਖਣ ਵਾਲਾ ਪਿੰਡ ਹੈਗਾ, ਕਾਫੀ ਸਹੂਲਤਾਂ ਹੈਗੀਆਂ ਨੇ, ਸੀਸੀਟੀਵੀ ਕੈਮਰਾਜ਼ ਦੀ ਗੱਲ ਕਰੀਏ, ਸ਼ਮਸ਼ਾਨ ਘਾਟ ਦੀ ਗੱਲ ਕਰੀਏ ਜਾਂ ਹੋਰ ਜਿਹੜੀਆਂ ਮੁੱਢਲੀਆਂ ਸਹੂਲਤਾਂ ਹੈਗੀਆਂ ਉਹ ਪੂ- ਪੂਰੀਆਂ ਕੀਤੀਆਂ ਹੋਈਆਂ। ਜਿਹੜੇ ਤੁਹਾਡੇ ਕਲੀਗ ਹੈਗੇ ਨੇ, ਨਾਲ ਦੇ ਜਿਹੜੇ ਸਰਪੰਚ ਹੈਗੇ, ਆਸ-ਪਾਸ ਪਿੰਡ ਜਿਹੜੇ ਰਹਿ- ਤੁਹਾਡੇ ਵਸੇ ਹੋਏ ਨੇ, ਉਹਨਾਂ ਦੇ ਸਰਪੰਚਾਂ ਨੂੰ ਕੀ ਖਾਸ ਅਪੀਲ ਕਰਨਾ ਚਾਹੁੰਦੇ, ਕੀ ਖਾਸ ਰਾਏ ਦੇਣਾ ਚਾਹੁੰਦੇ ਤਾਂ ਕਿ ਉਹਨਾਂ ਦੀ ਵੀ ਦਿੱਖ ਥੋੜੀ ਜਿਹੀ ਵਧੀਆ ਤਰੀਕੇ ਨਾਲ ਬਣ ਸਕੇ?
ਇਹ ਅਸੀਂ ਇਕੱਲਾ ਇਹ ਦੇਖੋ ਜੀ, ਸਾਡੇ ਹੋਰ ਵੀ ਪ੍ਰੋਜੈਕਟ ਜਿਵੇਂ ਰੁੱਖ ਲਾਏ ਅਸੀਂ, ਨਸ਼ੇ ਤੇ ਅਸੀਂ ਕੰਮ ਕਰ ਰਹੇ ਹਾਂ, ਨਸ਼ਾ ਛਡਾ ਰਹੇ ਹਾਂ ਬੱਚਿਆਂ ਨੂੰ ਔਰ ਨਸ਼ਾ ਜਿਹੜੇ ਵੇਚਣ ਵਾਲੇ ਆ ਉਹਨਾਂ ਦੀ ਪੂਰੀ ਤਸੱਲੀ ਕਰਾਈ ਦੀ ਆ।
ਹਾਂਜੀ। ਬਿਲਕੁਲ।
ਉਸ ਤੋਂ ਅੱਗੇ ਸਪੋਰਟਸ ਦਾ ਜਿਹੜਾ ਸਾਡਾ ਹੈਗਾ ਉਹ ਬੜਾ ਤਕੜਾ ਸਾਡਾ ਜਿਹੜਾ ਸਪੋਰਟਸ ਦਾ ਜਿਹੜਾ ਪ੍ਰੋਜੈਕਟ ਹੈਗਾ। ਜੇ ਭਾਵੇਂ ਸਾਡੇ ਕੋਲ ਸਟੇਡੀਅਮ ਨਹੀਂਗਾ, ਅਸੀਂ ਸਰਕਾਰ ਨੂੰ ਮੰਗ ਕਰਦੇ ਵੀ ਸਾਡਾ ਜਿਹੜਾ ਸਟੇਡੀਅਮ ਦਾ ਅਹ, ਜਿਹੜਾ ਸਟੇਡੀਅਮ ਦਾ ਜਿਹੜਾ ਪ੍ਰੋਜੈਕਟ ਆ ਔਰ ਅਹ, ਜਿਹੜਾ ਮੁਹੱਲਾ ਕਲੀਨਿਕ ਦਾ, ਉਹ ਸਾਨੂੰ ਜਲਦ ਤੋਂ ਜਲਦ ਪ੍ਰੋਜੈਕਟ ਕੀਤਾ ਜਾਵੇ, ਕਿਉਂਕਿ ਸਾਨੂੰ ਸਾਡੇ ਨਗਰ ਨੂੰ ਤੇ ਸਾਡੇ ਆਸ-ਪਾਸ ਦੇ ਏਰੀਆ ਨੂੰ ਇਹਨਾਂ ਦੋਹਾਂ ਪ੍ਰੋਜੈਕਟਾਂ ਦੀ ਬਹੁਤ ਜ਼ਿਆਦਾ ਸਖਤ ਲੋੜ ਆ। ਕਿਉਂਕਿ ਅੱਜ ਤੁਸੀਂ ਦੇਖ ਰਹੇ ਹੋ ਕਿ ਸਾਡੇ ਬੱਚੇ ਉੱਥੇ ਸਾਡੇ ਜਿਮ ਬਣਿਆ ਹੋਇਆ, ਜਿਮ ਦੇ ਵਿੱਚ ਬੱਚੇ ਐਕਸਰਸਾਈਜ਼ ਕਰਦੇ, ਸਾਡੇ ਵੇਟ ਲਿਫਟਰ ਮੁੰਡੇ, ਵਾਲੀਬਾਲ ਦੀ ਗਰਾਊਂਡ ਆ।
ਬਿਲਕੁਲ। ਮੇਰਾ ਕਹਿਣ ਦਾ ਭਾਵ ਜਿਹੜੇ ਆਸ-ਪਾਸ ਦੇ ਪਿੰਡ ਹੈਗੇ, ਜਿਹੜੇ ਤੁਹਾਡੇ ਕਲੀਗ ਹੈਗੇ ਨੇ ਸਰਪੰਚ ਹੋਰ ਆਸ-ਪਾਸ ਦੇ ਪਿੰਡਾਂ ਵਾਲੇ, ਉਹਨਾਂ ਨੂੰ ਕੀ ਖਾਸ ਰਾਏ ਦੇਣਾ ਚਾਹੁੰਦੇ ਤਾਂ ਕਿ ਉਹਨਾਂ ਦੇ ਪਿੰਡਾਂ ਦੀ ਦਿੱਖ ਵੀ ਤੁਹਾਡੇ ਪਿੰਡ ਵਾਂਗੂ ਹੋਵੇ?
ਮੈਂ ਇਹ ਗੱਲ ਪੂਰੀ ਕਰਕੇ ਮੈਂ ਉਸੇ ਗੱਲ ਤੇ ਆ ਰਿਹਾ ਜੀ।
ਹੂੰ।
ਔਰ ਉਸ ਤੋਂ ਅੱਗੇ ਸਾਡੇ ਬੱਚੇ ਜਿਹੜੇ ਅਹ, ਕਬੱਡੀ ਦੇ ਜਿਹੜੇ ਪਲੇਅਰ ਇਸ ਟਾਈਮ ਇੰਟਰਨੈਸ਼ਨਲ ਜਿਹੜੇ ਪਲੇਅਰ ਬਣ ਚੁੱਕੇ ਆ।
ਹਾਂ, ਬਿਲਕੁਲ ਬਿਲਕੁਲ।
ਔਰ ਜਿਹੜੇ ਗੱਲ ਤੁਸੀਂ ਆਸ-ਪਾਸ ਦੇ ਪਿੰਡਾਂ ਦੀ ਗੱਲ ਕਰਦੇ ਆ, ਕਿਉਂਕਿ ਪਹਿਲਾਂ ਵੀ ਮੇਰੇ ਜਿਹੜੇ ਸਾਥੀ ਜਿਹੜੇ ਸਰ ਪੰਚਾਇਤਾਂ ਦੇ ਸਰਪੰਚ ਸਨ, ਉਹ ਮੇਰਾ ਲਗਾਤਾਰ ਮੇਰੇ ਸੰਪਰਕ ਸੰਪਰਕ ਦੇ ਵਿੱਚ ਰਹਿ ਰਹੇ। ਔਰ ਹੁਣ ਜਿਹੜੇ ਨਵੇਂ ਆ, ਜਿਹੜੇ ਨਵੇਂ ਚੁਣ ਕੇ ਆਏ ਸਰਪੰਚ ਜਾਂ ਪੁਰਾਣੇ ਵੀ ਦੁਬਾਰਾ ਰਿਪੀਟ ਹੋਏ ਆ, ਉਹ ਸਾਰੇ ਮੇਰੇ ਸੰਪਰਕ ਦੇ ਵਿੱਚ ਆ, ਮੇਰੇ ਇਲਾਕੇ ਦੇ ਜਿਹੜੇ ਹੈਗੇ ਆ। ਔਰ ਸਮੇਂ ਸਮੇਂ ਤੇ ਜਿਸ ਤਰ੍ਹਾਂ ਦੀ ਵੀ ਉਹਨਾਂ ਨੂੰ ਕੋਈ ਕੋਈ ਗਾਈਡੈਂਸ ਚਾਹੀਦੀ ਹੁੰਦੀ ਆ, ਉਹ ਮੇਰੇ ਨਾਲ ਫੋਨ ਤੇ ਵੀ ਸੰਪਰਕ ਕਰਦੇ ਆ, ਸਾਡੇ ਪਿੰਡ ਆ ਕੇ ਵਿਜ਼ਿਟ ਵੀ ਕਰਦੇ ਆ। ਸੋ ਜਿਸ ਤਰ੍ਹਾਂ ਦੀ ਵੀ ਮਤਲਬ ਜਿੱਦਾਂ ਕਿ ਤਾਂ ਅਸੀਂ ਮਹਾਰਾਜ ਸਾਨੂੰ ਕਿਰਪਾ ਕੀਤੀ ਆ ਸਾਡੇ ਤੇ, ਸਾਡੇ ਨਗਰ ਨੇ ਜਿਹੜੀ ਡਿਵੈਲਪਮੈਂਟ ਕੀਤੀ ਆ, ਔਰ ਅਸੀਂ ਵੀ ਚਾਹੁੰਦੇ ਆ ਕਿ ਸਾਡੇ ਇਲਾਕੇ ਦੇ ਵਿੱਚ ਜਾਂ ਮੈਂ ਚਾਹੁੰਦਾ ਕਿ ਸਮੁੱਚੇ ਪੰਜਾਬ ਦੇ ਵਿੱਚ, ਕਿਉਂਕਿ ਮੈਂ ਭਗਵੰਤ ਸਿੰਘ ਮਾਨ ਜੀ ਦਾ, ਮੁੱਖ ਮੰਤਰੀ ਸਾਹਿਬ ਦੇ ਸੁਪਨਾ ਕਿ ਸਾਡਾ ਜਿਹੜਾ ਪੰਜਾਬ ਇੱਕ ਵਾਰ ਸੋ ਜਿਹੜਾ ਪਹਿਲਾਂ ਇੱਕ ਬੜੀ ਬੜੀ ਵੱਡੀ ਕਹਾਵਤ ਮਸ਼ਹੂਰ ਹੁੰਦੀ ਕਿ ਸਾਡਾ ਪੰਜਾਬ ਜਿਹੜਾ ਸੋਨੇ ਦੀ ਚਿੜੀ ਸੀ। ਅੱਜ ਭਾਵੇਂ ਮਾਨ ਸਾਹਿਬ ਨੇ ਕਿਹਾ ਕਿ ਸਾਡਾ ਜਿਹੜਾ ਇੱਕ ਰੰਗਲਾ ਪੰਜਾਬ ਅਸੀਂ ਬਣਾਉਣਾ, ਉਹ ਗੱਲ ਦੋਵਾਂ ਦਾ ਅਰਥ ਦੋਵਾਂ ਦਾ ਇੱਕੋ ਹੀ ਆ। ਔਰ ਅਸੀਂ ਚਾਹੁੰਦੇ ਕਿ ਜਿਹੜਾ ਸਾਡਾ ਪੰਜਾਬ ਆ, ਜਿਵੇਂ ਸਾਡੇ ਹੁਣ ਕਹਿ ਲਓ ਨਸ਼ਿਆਂ ਤੇ ਬਹੁਤ ਜ਼ਿਆਦਾ ਵੱਡਾ ਇੱਕ ਕੋਹੜ ਸਾਡੇ ਪੰਜਾਬ ਦੇ ਜਿਹੜਾ ਵੜ ਚੁੱਕਿਆ, ਔਰ ਉਸ ਤੋਂ ਰਾਹਤ ਮਿਲਣੀ ਚਾਹੀਦੀ ਹੈ। ਭਾਵੇਂ ਅਸੀਂ ਆਪਣੇ ਪਿੰਡ ਵਿੱਚ ਇਸ ਇਸ ਪ੍ਰੋਜੈਕਟ ਤੇ ਬਹੁਤ ਵੱਡੇ ਪੱਧਰ ਤੇ ਕੰਮ ਕੀਤਾ, ਨਸ਼ਾ ਮੁਕਤ ਕੀਤਾ ਸੀ ਆਪਣਾ ਪਿੰਡ, ਪਰ ਅਸੀਂ ਚਾਹੁੰਦੇ ਵੀ ਸੋਚਾ ਸਮੁੱਚਾ ਪੰਜਾਬ ਜਿਹੜਾ ਇਸ ਜਿਹੜਾ ਅਲਾਮਤਾਂ ਤੋਂ ਮੁਕਤ ਹੋਣਾ ਚਾਹੀਦਾ ਔਰ ਵੱਡੇ ਪੱਧਰ ਤੇ ਜਿਹੜੀ ਪੰਜਾਬ ਦੀ ਜਿਹੜੀ ਡਿਵੈਲਪਮੈਂਟ ਹੋਣੀ ਚਾਹੀਦੀ, ਤਾਂ ਕਿ ਪੰਜਾਬ ਜਿਹੜਾ ਮੁੜ ਦੁਬਾਰਾ ਸੋਨੇ ਦੀ ਚਿੜੀ ਬਣ ਸਕੇ। ਔਰ ਜਿਹੜਾ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਕਿ ਰੰਗਲਾ ਪੰਜਾਬ ਜਿਹੜਾ ਬਣਨਾ ਚਾਹੀਦਾ, ਉਹ ਦੁਬਾਰਾ ਜਿਹੜਾ ਰੰਗਲਾ ਪੰਜਾਬ ਜਿਹੜਾ ਬਣਾਇਆ ਜਾ ਸਕੇ।
ਧੰਨਵਾਦ ਗੱਲਬਾਤ ਕਰਨ ਲਈ। ਸੋ ਇਹ ਸਨ ਦਿਆਲਪੁਰ ਪਿੰਡ ਦੇ ਸਰਪੰਚ ਜਿਨ੍ਹਾਂ ਨੇ ਗੱਲਬਾਤ ਕੀਤੀ ਔਰ ਇਸ ਤੋਂ ਪਹਿਲਾਂ ਕੈਬਨਿਟ ਮੰਤਰੀ Mohinder Bhagat ਜੀ ਹੋਰਾਂ ਨਾਲ ਵੀ ਗੱਲਬਾਤ ਕੀਤੀ ਔਰ ਸਾਫ਼ ਜਿਹੀ ਗੱਲ ਹੈ ਕਿ ਅ, ਜਿਸ ਤਰੀਕੇ ਨਾਲ ਮੁੱਖ ਮੰਤਰੀ ਪੰਜਾਬ ਕੰਮ ਕਰ ਰਹੇ ਨੇ, ਦਿੱਖ ਦਿਖ ਰਹੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਰੰਗਲਾ ਪੰਜਾਬ ਦੀ ਦਿੱਖ ਜਿਹੜੀ ਦੂਰ ਨਹੀਂ ਹੈ। ਜਲਦ ਹੀ ਜਿੱਦਾਂ ਸਰ- ਅ, ਸਰਪੰਚ ਬਣੇ ਨੇ, ਦਸ ਹਜ਼ਾਰ ਇਕੱਤੀ ਸਰਪੰਚ ਬਣਾਏ ਗਏ ਨੇ ਔਰ ਜਲੰਧਰ ਦੇ ਵਿੱਚ ਅੱਜ ਉਸ ਸਮਾਰੋਹ ਦੇ ਵਿੱਚ ਚੁਰੰਜਾ ਸੌ ਤਰਤਾਲੀ ਪੰਚਾਂ ਨੇ ਸਹੁੰ ਚੱਕੀ ਹੈਗੀ ਆ ਔਰ ਜਲਦ ਦੂਰ ਇਹ ਉਹ ਦਿਨ ਦੂਰ ਨਹੀਂ ਹੋਏਗਾ ਜਿਸ ਦਿਨ ਜਲਦ ਹੀ ਅ, ਰੰਗਲੇ ਪੰਜਾਬ ਦੀ ਦਿੱਖ ਜਿਹੜੀ ਦਿਖਣੀ ਸ਼ੁਰੂ ਹੋ ਜਾਏਗੀ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, ਜਲੰਧਰ।